ਕੱਚੇ ਚਾਵਲਾਂ ਦੀ ਪਿੰਨੀਆਂ ਬਿਨਾਂ ਗੈਸ ਬਾਲੇ ਆਪਾਂ ਬਣਾਵਾਂਗੇ, ਨਾ ਤਾਂ ਚਾਸ਼ਨੀ ਬਣਾਉਣ ਦੀ ਲੋੜ ਪਏਗੀ, ਨਾ ਹੀ ਖੰਡ ਇਸ ਦੇ ਵਿੱਚ ਪਾਵਾਂਗੇ ਤੇ ਬਹੁਤ ਹੀ ਸਿੰਪਲ ਜੀ ਤੇ ਸੌਖੀ ਜੀ ਰੈਸਪੀ ਹੈ। ਤੇ ਇਹ ਠੰਡੀ ਤਸੀਰ ਵਾਲੀਆਂ ਕੱਚੇ ਚਾਵਲਾਂ ਦੀ ਪਿੰਨੀਆਂ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀਆਂ ਨੇ, ਬਹੁਤ ਹੀ ਸੌਫਟ ਤੇ ਨਰਮ ਬਣ ਕੇ ਤਿਆਰ ਹੁੰਦੀਆਂ ਨੇ, ਮੂੰਹ 'ਚ ਘੁਲ ਜਾਣ ਵਾਲੀਆਂ ਇਹ ਪਿੰਨੀਆਂ ਬਣਦੀਆਂ ਨੇ। ਤੁਹਾਡੇ ਅੱਗੇ ਪਹਿਲਾਂ ਰਿਕਵੈਸਟ ਕਰਨਾ ਚਾਹਾਂਗੇ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ Punjab love's kitchen ਨੂੰ ਮੇਰੇ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜੇਕਰ ਰੈਸਪੀ ਤੁਹਾਨੂੰ ਮੇਰੀ ਥੋੜ੍ਹੀ ਜਿਹੀ ਵੀ ਪਸੰਦ ਆਉਂਦੀ ਹੈ ਨਾ, ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਲਾਈਕ ਕਰਨ ਨਾਲ ਸਾਡਾ ਹੌਸਲਾ ਵੱਧਦਾ। ਤੇ ਰੈਸਪੀ ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਇੱਕ ਗਲਾਸ ਇੱਥੇ ਮੈਂ ਚਾਵਲ ਲਏ ਨੇ, ਚਾਵਲਾਂ ਨੂੰ ਆਪਾਂ ਡੋਂਗੇ ਵਿੱਚ ਪਾ ਲਾਂਗੇ। ਇਹ ਚਾਵਲ ਮੈਂ ਬਾਸਮਤੀ ਇਸਤੇਮਾਲ ਕਰਨ ਲੱਗੀ ਹਾਂ। ਚਾਵਲ ਜਿਹੜੇ ਮਰਜ਼ੀ ਤੁਹਾਡੇ ਕੋਲ ਹੋਣ, ਉਸ ਦੀਆਂ ਹੀ ਪਿੰਨੀਆਂ ਬਣ ਕੇ ਵਧੀਆ ਤਿਆਰ ਹੋਣਗੀਆਂ। ਜੇਕਰ ਤੁਹਾਡੇ ਕੋਲ ਕਣੀ ਹੋਵੇ ਨਾ, ਜਿਸ ਨੂੰ ਆਪਾਂ ਟੋਟਾ ਬੋਲਦੇ ਹਾਂ ਚਾਵਲਾਂ ਦਾ, ਉਹ ਹੋਵੇ ਤਾਂ ਹੋਰ ਵੀ ਵਧੀਆ ਗੱਲ ਹੁੰਦੀ ਹੈ, ਉਸ ਨਾਲ ਹੋਰ ਵੀ ਜਿਹੜੀ ਪਿੰਨੀਆਂ ਆਪਣੀਆਂ ਜਲਦੀ ਬਣ ਕੇ ਤਿਆਰ ਹੋਣਗੀਆਂ। ਇਸ ਚਾਵਲਾਂ ਵਿੱਚ ਪਾਣੀ ਪਾ ਕੇ ਆਪਾਂ ਤਿੰਨ ਤੋਂ ਚਾਰ ਵਾਰ ਚੰਗੀ ਤਰ੍ਹਾਂ ਇਹਨਾਂ ਨੂੰ ਮਲ-ਮਲ ਕੇ ਧੋ ਲਾਂਗੇ, ਜਦ ਤੱਕ ਜਿਹੜੇ ਚਾਵਲ ਆਪਣੇ ਪੂਰੇ ਵਧੀਆ ਚਿੱਟੇ ਸਾਫ਼ ਨਹੀਂ ਹੋ ਜਾਂਦੇ ਤੇ ਪਾਣੀ ਪੂਰਾ ਸਾਫ਼ ਨਹੀਂ ਹੋ ਜਾਂਦਾ। ਚਾਵਲਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ। ਹੁਣ ਆਪਾਂ ਇਸ ਦੇ ਵਿੱਚ ਪਾਣੀ ਪਾ ਕੇ ਇਹਨਾਂ ਚਾਵਲਾਂ ਨੂੰ ਆਪਾਂ ਤਿੰਨ ਘੰਟਿਆਂ ਵਾਸਤੇ ਪਾਣੀ ਦੇ ਵਿੱਚ ਭਿਉਂ ਕੇ ਰੱਖਾਂਗੇ। ਇਹ ਜਿਹੜੇ ਚਾਵਲ ਆਪਣੇ ਪੂਰੇ ਨਰਮ ਹੋ ਜਾਣਗੇ। ਇਹ ਕੰਮ ਤੁਸੀਂ ਰਾਤ ਨੂੰ ਵੀ ਕਰ ਸਕਦੇ ਹੋ, ਰਾਤ ਨੂੰ ਚਾਵਲਾਂ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖ ਸਕਦੇ ਹੋ, ਸਵੇਰ ਤੱਕ ਤੁਸੀਂ ਪਿੰਨੀਆਂ ਆਰਾਮ ਨਾਲ ਵਧੀਆ ਬਣਾ ਸਕਦੇ ਹੋ। ਤੇ ਇਹ ਚਾਵਲਾਂ ਨੂੰ ਮੈਂ ਤਿੰਨ ਘੰਟਿਆਂ ਵਾਸਤੇ ਭਿਉਂ ਕੇ ਰੱਖਿਆ ਸੀ ਤੇ ਜਿਹੜੇ ਚਾਵਲ ਆ ਆਪਣੇ ਪੂਰੇ ਵਧੀਆ ਨਰਮ ਤੇ ਸੌਫਟ ਹੋ ਗਏ ਨੇ, ਪੂਰੇ ਢਲ ਗਏ ਨੇ। ਆਪਾਂ ਇਹਨੂੰ ਹੱਥ ਦੇ ਨਾਲ ਇਸ ਤਰੀਕੇ ਚੈੱਕ ਕਰ ਲਾਂਗੇ। ਇਹ ਤੁਸੀਂ ਵੇਖੋ, ਪੂਰੇ ਜਿਹੜੇ ਚਾਵਲ ਆਪਣੇ ਭੁਰਨ ਲੱਗ ਗਏ ਨੇ। ਇਹ ਮੈਂ ਤਿੰਨ ਘੰਟੇ ਪਹਿਲਾਂ ਪਾਣੀ ਦੇ ਵਿੱਚ ਭਿਉਂ ਕੇ ਰੱਖੇ ਸੀ ਤੇ ਆਪਾਂ ਹੁਣ ਇਸ ਦਾ ਜਿਹੜਾ ਪਾਣੀ ਉਹ ਛਾਣ ਲਾਂਗੇ, ਚਾਵਲਾਂ ਨੂੰ ਅਲੱਗ ਕਰ ਲਾਂਗੇ। ਸਟੀਨਰ ਦੀ ਮਦਦ ਨਾਲ ਇਸ ਦਾ ਜਿਹੜਾ ਪਾਣੀ ਆਪਾਂ ਸਾਰਾ ਕੱਢ ਲਾਂਗੇ ਤੇ ਜਿਹੜਾ ਪਾਣੀ ਬਚਿਆ ਵਿੱਚ ਉਹ ਨਿਚੜ ਜਾਏਗਾ ਥੱਲੇ। ਆਪਾਂ ਪੰਜ ਸੱਤ ਮਿੰਟ ਵਾਸਤੇ ਇਸੇ ਤਰੀਕੇ ਇਹਨਾਂ ਚਾਵਲਾਂ ਨੂੰ ਪਿਆ ਰਹਿਣ ਦਿਆਂਗੇ ਤਾਂ ਕਿ ਜਿਹੜਾ ਪਾਣੀ ਇਸ ਦੇ ਵਿੱਚ ਥੋੜ੍ਹਾ ਬਹੁਤ ਹੈਗਾ ਉਹ ਨਿਕਲ ਜੇ। ਤੇ ਹੁਣ ਆਪਾਂ ਕੀ ਕਰਾਂਗੇ, ਇੱਕ ਪਰਾਤ ਲਵਾਂਗੇ, ਉਸ ਦੇ ਵਿੱਚ ਕਾਟਨ ਦਾ ਕੱਪੜਾ ਇਸ ਤਰੀਕੇ ਵਿਛਾ ਲਾਂਗੇ ਤੇ ਜੋ ਚਾਵਲ ਆਪਾਂ ਸਟੀਨਰ ਵਿੱਚ ਰੱਖੇ ਸੀ ਨਾ, ਉਹ ਇਸ ਪਰਾਤ ਦੇ ਵਿੱਚ ਖਿਲਾਰ ਲਾਂਗੇ। ਤੇ ਇਹ ਚਾਵਲ ਹਾਲੇ ਆਪਣੇ ਗਿੱਲੇ ਆ, ਇਹਨਾਂ ਨੂੰ ਆਪਾਂ ਹੁਣ ਖਿਲਾਰ ਕੇ ਇਸ ਤਰੀਕੇ ਪੋਣੇ ਨਾਲ ਵੀ ਤੁਸੀਂ ਇਹਨਾਂ ਨੂੰ ਸਾਫ਼ ਕਰ ਸਕਦੇ ਹੋ, ਬਾਕੀ ਇਸ ਤਰੀਕੇ ਖਿਲਾਰ ਕੇ ਕੱਪੜੇ ਦੇ ਉੱਪਰ ਤੇ ਜਾਂ ਤਾਂ ਆਪਾਂ ਇਸ ਨੂੰ ਪੱਖੇ ਤੇ ਵੀ ਸੁਕਾ ਸਕਦੇ ਹਾਂ, ਪਰ ਮੈਂ ਇਸ ਨੂੰ ਧੁੱਪ ਤੇ ਰੱਖਣ ਲੱਗੀ ਹਾਂ। ਸਿਰਫ ਪੰਜ ਤੋਂ ਸੱਤ ਮਿੰਟ ਵਾਸਤੇ ਆਪਾਂ ਇਹਨੂੰ ਧੁੱਪ ਤੇ ਰੱਖਣਾ। ਇਸ ਦਾ ਜਿਹੜਾ ਉੱਪਰ ਵਾਲਾ ਪਾਣੀ ਉਹੀ ਆਪਾਂ ਸੁਕਾਉਣਾ। ਉਨੀ ਦੇਰ ਆਪਾਂ ਦੂਸਰੀ ਤਿਆਰੀ ਕਰ ਲੈਂਦੇ ਹਾਂ। ਚਾਵਲਾਂ ਨੂੰ ਮੈਂ ਧੁੱਪ ਤੇ ਰੱਖ ਦਿੱਤਾ ਸੁੱਕਣ ਵਾਸਤੇ। ਇੱਥੇ ਮੈਂ ਲਈ ਹੈ ਸੱਤਰ ਗ੍ਰਾਮ ਮਿਸ਼ਰੀ ਧਾਗੇ ਵਾਲੀ। ਇਸ ਦੀ ਜਿਹੜੀ ਤਸੀਰ ਹੁੰਦੀ ਉਹ ਠੰਡੀ ਹੁੰਦੀ ਹੈ ਤੇ ਇਸ ਨੂੰ ਮੈਂ ਇਸ ਤਰੀਕੇ ਟੁਕੜਾ ਕਰ ਲਿਆ, ਤੋੜ ਲਿਆ ਤੇ ਇਸ ਨੂੰ ਆਪਾਂ ਮਿਕਸੀ ਜੱਗ ਦੇ ਵਿੱਚ ਪਾ ਕੇ ਪੀਸ ਲਾਂਗੇ। ਇਸ ਦਾ ਇੱਕ ਬਰੀਕ ਪਾਊਡਰ ਬਣਾ ਕੇ ਤਿਆਰ ਕਰਾਂਗੇ। ਇਹ ਤੁਸੀਂ ਵੇਖੋ ਕਿ ਆਪਾਂ ਇਸ ਮਿਸ਼ਰੀ ਨੂੰ ਪੀਸ ਲਿਆ ਤੇ ਇਹ ਵਧੀਆ ਇਸ ਦਾ ਪਾਊਡਰ ਬਣ ਕੇ ਤਿਆਰ ਹੋ ਗਿਆ।
ਤੇ ਕਿਉਂਕਿ ਮਿਸ਼ਰੀ ਦੀ ਜਿਹੜੀ ਤਸੀਰ ਹੁੰਦੀ ਉਹ ਠੰਡੀ ਹੁੰਦੀ ਹੈ ਤੇ ਗਰਮੀ ਦੇ ਵਿੱਚ ਸਿਹਤ ਲਈ ਚੰਗੀ ਹੁੰਦੀ ਹੈ। ਤੇ ਆਪਾਂ ਇੱਥੇ ਇੱਕ ਪੈਨ ਲਾਵਾਂਗੇ, ਇਸ ਦੇ ਵਿੱਚ ਬਹੁਤ ਥੋੜ੍ਹਾ ਆਪਾਂ ਘਿਓ ਪਾਵਾਂਗੇ, ਅੱਧੇ ਚਮਚ ਤੋਂ ਵੀ ਘੱਟ ਆਪਾਂ ਘਿਓ ਲਿਆ ਹੈ। ਇੱਥੇ ਮੈਂ ਥੋੜ੍ਹੇ ਜਿਹੇ ਡਰਾਈ ਫਰੂਟ ਲਏ ਨੇ, ਇੱਕ ਚਮਚ ਆਪਾਂ ਲਿਆ ਪਿਸਤਾ, ਇੱਕ ਚਮਚ ਕਾਜੂ ਟੁਕੜਿਆਂ ਦੇ ਵਿੱਚ ਆਪਾਂ ਇਸ ਨੂੰ ਕੱਟ ਲਿਆ ਤੇ ਇੱਕ ਚਮਚੀ ਇਸ ਦੇ ਵਿੱਚ ਬਦਾਮ ਦਾ ਪਾਵਾਂਗੇ ਤੇ ਕਿਸ਼ਮਿਸ਼ ਹਾਲੇ ਆਪਾਂ ਨਹੀਂ ਪਾਵਾਂਗੇ। ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲਾਂਗੇ ਡਰਾਈ ਫਰੂਟ ਨੂੰ। ਮੈਨੂੰ ਡਰਾਈ ਫਰੂਟ ਭੁੰਨਣ ਦੀ ਇਸ ਕਰਕੇ ਲੋੜ ਪੈ ਰਹੀ ਕਿਉਂਕਿ ਮੇਰਾ ਜਿਹੜਾ ਡਰਾਈ ਫਰੂਟ ਸੀ ਉਹ ਸਾਰਾ ਫਰਿੱਜ ਵਿੱਚ ਪਿਆ ਸੀ ਤੇ ਨਮੀ ਸੀ ਇਸ ਦੇ ਵਿੱਚ। ਆਪਾਂ ਬਿਨਾਂ ਭੁੰਨੇ ਵੀ ਇਸ ਨੂੰ ਪਾ ਸਕਦੇ ਹਾਂ। ਤੇ ਇਹ ਜਿਹੜਾ ਡਰਾਈ ਫਰੂਟ ਆਪਣਾ ਵਧੀਆ ਭੁੱਜ ਗਿਆ ਤੇ ਹੁਣ ਆਪਾਂ ਇਸ ਦੇ ਵਿੱਚ ਜੋ ਕਿਸ਼ਮਿਸ਼ ਰੱਖੀ ਸੀ ਉਹ ਹੁਣ ਪਾ ਲਾਂਗੇ। ਜੇਕਰ ਆਪਾਂ ਪਹਿਲਾਂ ਪਾਉਂਦੇ ਸੀ ਤੇ ਉਹ ਉਸਨੇ ਜ਼ਿਆਦਾ ਸੜ ਜਾਣਾ ਸੀ। ਹਲਕਾ ਜਿਹਾ ਇਸ ਨੂੰ ਆਪਾਂ ਸੇਕ ਲਵਾ ਲਾਂਗੇ। ਡਰਾਈ ਫਰੂਟ ਤੁਸੀਂ ਇੱਥੇ ਜਿਹੜਾ ਮਰਜ਼ੀ ਆਪਣੀ ਮਨਪਸੰਦ ਪਾ ਸਕਦੇ ਹੋ, ਜਿਹੜਾ ਨਾ ਪਸੰਦ ਹੋਏ ਤਾਂ ਤੁਸੀਂ ਇਸ ਤੋਂ ਛੱਡ ਵੀ ਸਕਦੇ ਹੋ। ਹਲਕਾ ਜਿਹਾ ਇਹਨੂੰ ਸੇਕ ਲੱਗ ਗਿਆ ਤੇ ਵਧੀਆ ਕ੍ਰਿਸਪੀ ਹੋ ਗਿਆ। ਹੁਣ ਆਪਾਂ ਇਸ ਨੂੰ ਇੱਕ ਭਾਂਡੇ ਦੇ ਵਿੱਚ ਕੱਢ ਲਾਂਗੇ ਇਸ ਡਰਾਈ ਫਰੂਟ ਨੂੰ ਤੇ ਠੰਡਾ ਹੋਣ ਵਾਸਤੇ ਰੱਖਾਂਗੇ ਇਸ ਨੂੰ। ਚਾਵਲਾਂ ਨੂੰ ਮੈਂ ਪੰਜ ਤੋਂ ਸੱਤ ਮਿੰਟ ਵਾਸਤੇ ਰੱਖਿਆ ਸੀ ਧੁੱਪ ਤੇ, ਤੇ ਚਾਵਲਾਂ ਦਾ ਜਿਹੜਾ ਪਾਣੀ ਹੈ ਉਹ ਹੁਣ ਸੁੱਕ ਗਿਆ। ਪੂਰਾ ਆਪਾਂ ਪਾਣੀ ਨਹੀਂ ਸੁਕਾਉਣਾ, ਸਿਰਫ ਇਹ ਤੁਸੀਂ ਵੇਖੋ ਕਿ ਹੱਥਾਂ ਨੂੰ ਗਿੱਲੇ ਨਹੀਂ ਚਾਵਲ ਲੱਗਣ ਲੱਗੇ, ਇੰਨਾ ਕੁ ਆਪਾਂ ਚਾਵਲਾਂ ਨੂੰ ਸੁਕਾਉਣਾ। ਤੁਸੀਂ ਪੱਖੇ ਤੇ ਵੀ ਸੁਕਾ ਸਕਦੇ ਹੋ, ਬਸ ਇਸੇ ਗੱਲ ਦਾ ਧਿਆਨ ਰੱਖਣਾ ਇਹ ਚਾਵਲਾਂ ਦਾ ਆਪਾਂ ਜਿਹੜਾ ਪਾਣੀ ਵੱਧ ਨਹੀਂ ਸੁਕਾਉਣਾ, ਬਸ ਇਸ ਤਰ੍ਹਾਂ ਸੁਕਾਉਣਾ ਕਿ ਜਿਹੜੇ ਆਪਾਂ ਜਦ ਮਿਕਸੀ ਜੱਗ 'ਚ ਇਹਨੂੰ ਪਾਵਾਂਗੇ, ਪੀਸਾਂਗੇ, ਵਧੀਆ ਪੀਸ ਕੇ ਇਹਨਾਂ ਦਾ ਪਾਊਡਰ ਵਧੀਆ ਬਣ ਕੇ ਤਿਆਰ ਹੋ ਜਾਵੇ। ਇੰਨਾ ਆਪਾਂ ਇਹਨਾਂ ਨੂੰ ਬਰੀਕ ਕਰਨਾ, ਪੀਸਣਾ ਹੈ, ਜਿਸ ਤਰ੍ਹਾਂ ਮੈਦਾ ਹੁੰਦਾ ਹੈ ਨਾ ਉਸ ਤਰੀਕੇ ਇਸ ਦਾ ਪਾਊਡਰ ਆਪਾਂ ਬਣਾ ਕੇ ਤਿਆਰ ਕਰਾਂਗੇ। ਇੱਕ ਆਪਾਂ ਪਰਾਤ ਲਵਾਂਗੇ, ਇਸ ਦੇ ਵਿੱਚ ਰੱਖਾਂਗੇ ਛਾਨਣੀ ਤੇ ਇਹ ਜੋ ਆਪਾਂ ਪੀਸ ਕੇ ਰੱਖੇ ਨੇ ਚਾਵਲ ਇਸ ਨੂੰ ਆਪਾਂ ਛਾਣ ਲਾਂਗੇ। ਤੇ ਜੋ ਇਸ ਦਾ ਦਰਦਰਾ ਬਚੇਗਾ ਚਾਵਲ ਦਾ ਟੁਕੜਾ ਵਿੱਚ ਹੋਰ, ਉਸ ਨੂੰ ਆਪਾਂ ਫਿਰ ਇੱਕ ਵਾਰੀ ਮਿਕਸੀ ਤੇ ਪੀਸ ਲਾਂਗੇ। ਤੇ ਇਹ ਜਿਹੜਾ ਚਾਵਲ ਹੈ ਹਾਲੇ ਹਲਕੀ ਹਲਕੀ ਨਹੀਂ, ਇਹਦੇ 'ਚ ਕਾਫੀ ਨਮੀ ਹੈਗੀ, ਹਾਲੇ ਬਹੁਤ ਸੌਫਟ ਹੈ ਤੇ ਬਹੁਤ ਸੌਖੇ ਪੀਸੇ ਜਾਂਦੇ ਆ ਮਿਕਸੀ ਤੇ। ਜਦੋਂ ਇਹ ਚਾਵਲ ਆਪਣੇ ਵਧੀਆ ਨਰਮ ਹੋਣਗੇ ਤਾਂ ਇਹਨਾਂ ਨੂੰ ਆਪਾਂ ਫਿਰ ਇੱਕ ਵਾਰੀ ਪੀਸ ਲਾਂਗੇ ਤੇ ਇਹਨਾਂ ਨੂੰ ਛਾਣ ਲਾਂਗੇ, ਜੋ ਆਪਣਾ ਦਰਦਰਾ ਕਰਕੇ ਬਚੇ ਸੀ ਨਾ ਚਾਵਲ। ਤੇ ਇਹ ਸਾਰੇ ਆ ਜਿਹੜੇ ਆਪਣਾ ਚਾਵਲਾਂ ਦਾ ਪਾਊਡਰ ਬਣ ਕੇ ਤਿਆਰ ਹੋ ਚੁੱਕਿਆ ਹੈ। ਤੇ ਇਹਨਾਂ ਦੇ ਵਿੱਚ ਬਹੁਤ ਹਾਲੇ ਠੰਡਕ ਹੈਗੀ ਚਾਵਲਾਂ ਦੇ ਵਿੱਚ, ਹੱਥ ਲਗਾਉਣੇ ਤੇ ਚਾਵਲ ਠੰਡੇ ਲੱਗਦੇ। ਤੇ ਇਸ ਤਰੀਕੇ ਮੁੱਠੀ ਵੀ ਇਹਨਾਂ ਚਾਵਲਾਂ ਦੀ ਬਣਦੀ ਪਈ, ਇਸ ਜਿਹੜਾ ਆਟਾ ਬਣਿਆ ਨਾ, ਪਾਊਡਰ ਬਣਿਆ ਕੱਚੇ ਚਾਵਲਾਂ ਦਾ, ਤੇ ਇਹ ਬਹੁਤ ਹੀ ਖਾਣ ਨੂੰ ਇਸ ਤਰ੍ਹਾਂ ਹੀ ਬਹੁਤ ਸਵਾਦ ਲੱਗਦਾ ਹੈ। ਤੇ ਇਹ ਪੂਰਾ ਆਪਣਾ ਮੈਦੇ ਵਾਂਗੂ ਹੋਣਾ ਚਾਹੀਦਾ। ਇਸ ਦੇ ਵਿੱਚ ਪਾਵਾਂਗੇ ਇੱਕ ਚਮਚ ਆਪਾਂ ਚਿੱਟੇ ਤਿਲ, ਜੇਕਰ ਤੁਹਾਡੇ ਕੋਲ ਕਾਲੇ ਤਿਲ ਹੋਣ ਉਹ ਵੀ ਤੁਸੀਂ ਪਾ ਸਕਦੇ ਹੋ। ਤੇ ਇੱਕ ਚਮਚ ਇਸ ਦੇ ਵਿੱਚ ਪਾਵਾਂਗੇ ਨਾਰੀਅਲ ਦਾ ਬੁਰਾਦਾ।
ਤੇ ਜੋ ਆਪਾਂ ਮਿਸ਼ਰੀ ਰੱਖੀ ਸੀ ਨਾ ਪੀਸ ਕੇ, ਉਹ ਆਪਾਂ ਹੁਣ ਇਸ ਦੇ ਵਿੱਚ ਇੱਕ ਕੌਲੀ ਭਰ ਕੇ ਪਾ ਲਾਂਗੇ। ਜ਼ਰੂਰਤ ਲੱਗੇਗੀ ਤੇ ਆਪਾਂ ਹੋਰ ਵੀ ਇਸ ਦੇ ਵਿੱਚ ਪਾ ਲਾਂਗੇ। ਤੇ ਜੋ ਡਰਾਈ ਫਰੂਟ ਰੋਸਟ ਕਰਕੇ ਰੱਖਿਆ ਸੀ, ਇਹਨੂੰ ਵੀ ਆਪਾਂ ਪਾ ਲਾਂਗੇ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰ ਲਾਂਗੇ। ਮਿੱਠਾ ਤੁਸੀਂ ਇਸ ਦੇ ਵਿੱਚ ਆਪਣੇ ਸਵਾਦ ਅਨੁਸਾਰ ਵੀ ਪਾ ਸਕਦੇ ਹੋ। ਜਿਹੜੀ ਗੁੜ ਵਾਲੀ ਸ਼ੱਕਰ ਹੁੰਦੀ, ਉਸ ਦੀ ਵੀ ਤਸੀਰ ਠੰਡੀ ਹੁੰਦੀ, ਤੁਸੀਂ ਉਹ ਵੀ ਪਾ ਸਕਦੇ ਹੋ, ਪਰ ਉਹਨੂੰ ਇੱਕ ਵਾਰੀ ਛਾਣ ਕੇ ਤੁਸੀਂ ਪਾਇਓ, ਇਸ ਤਰ੍ਹਾਂ ਨਾ ਪਾਇਓ, ਪੂਰਾ ਉਸ ਨੂੰ ਆਪਾਂ ਬਰੀਕ ਪਾਉਣਾ ਹੈ। ਇੱਥੇ ਮੈਂ ਲਿਆ ਚਿੱਟਾ ਮੱਖਣ, ਆਪਾਂ ਇਹ ਡੇਢ ਚਮਚ ਦੇ ਕਰੀਬ ਮੱਖਣ ਪਾਵਾਂਗੇ ਇਸ ਦੇ ਵਿੱਚ। ਇਹ ਮੱਖਣ ਦੇ ਨਾਲ ਹੀ ਪਿੰਨੀਆਂ ਬਣ ਕੇ ਤਿਆਰ ਹੁੰਦੀਆਂ ਨੇ, ਫਿਰ ਹੀ ਇਸ ਦਾ ਜਿਹੜਾ ਸਵਾਦ ਹੈ ਨਾ, ਟੇਸਟ ਬਹੁਤ ਵਧੀਆ ਆਉਂਦਾ ਹੈ। ਤੇ ਇਸ ਮੱਖਣ ਨੂੰ ਪਹਿਲਾਂ ਮੈਂ ਪੰਦਰਾਂ ਵੀਹ ਮਿੰਟ ਫਰਿੱਜ 'ਚੋਂ ਰੱਖ ਛੱਡਿਆ ਸੀ ਬਾਹਰ, ਥੋੜ੍ਹਾ ਜਿਹਾ ਇਹ ਮੈਲਟ ਹੋ ਗਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਵਿੱਚ ਇਹਨਾਂ ਆਟੇ ਵਾਲੇ ਮਿਸ਼ਰਣ ਦੇ ਵਿੱਚ ਮਿਕਸ ਕਰ ਲਾਂਗੇ। ਤੇ ਜਿਹੜੀ ਆਪਾਂ ਮਿਸ਼ਰੀ ਪਾਈ ਨਾ, ਉਹ ਹੁਣ ਇਹ ਆਪਾਂ ਮੱਖਣ ਪਾਇਆ ਉਸ ਦੀ ਨਮੀ ਦੇ ਨਾਲ ਵਿੱਚ ਮੈਲਟ ਹੋਣਾ ਸ਼ੁਰੂ ਹੋ ਜਾਏਗੀ। ਇਹ ਜਿਹੜਾ ਆਪਣਾ ਡੋ ਹੈ ਨਾ, ਇਹ ਗਿੱਲਾ ਹੋਣਾ ਸ਼ੁਰੂ ਹੋ ਜਾਏਗਾ। ਚੰਗੀ ਤਰ੍ਹਾਂ ਹੱਥਾਂ ਦੇ ਨਾਲ ਆਪਾਂ ਇਹਨਾਂ ਨੂੰ ਮਲ ਕੇ ਮਿਕਸ ਕਰ ਲਾਂਗੇ। ਤੇ ਡਰਾਈ ਫਰੂਟ ਇੱਥੇ ਤੁਸੀਂ ਬਿਨਾਂ ਭੁੰਨੇ ਵੀ ਪਾ ਸਕਦੇ ਹੋ, ਭੁੰਨਿਆ ਵੀ ਬਹੁਤ ਸਵਾਦ ਲੱਗਦਾ ਹੈ ਤੇ ਆਪਣਾ ਜਿਹੜਾ ਕੱਚਾ ਹੁੰਦਾ ਉਹ ਵੀ ਸਵਾਦ ਲੱਗਦਾ ਹੈ। ਤੇ ਇਹਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਇਸ ਤਰੀਕੇ ਮਿਲਾ ਕੇ ਇਹਨੂੰ ਮਿਕਸ ਕਰ ਲਾਂਗੇ। ਇੱਥੇ ਆਪਾਂ ਮਿਸ਼ਰਣ ਥੋੜ੍ਹਾ ਜਿਹਾ ਜਿਹੜਾ ਡੋ ਹੈ ਨਾ ਆਟੇ ਵਾਲਾ, ਚੈੱਕ ਕਰ ਲਾਂਗੇ। ਜੇਕਰ ਮਿੱਠਾ ਘੱਟ ਲੱਗੇਗਾ ਤੇ ਆਪਾਂ ਉੱਪਰੋਂ ਹੋਰ ਇਸ ਦੇ ਵਿੱਚ ਪਾ ਲਾਂਗੇ। ਇਹ ਤੁਸੀਂ ਵੇਖੋ ਕਿ ਜਿਹੜਾ ਇਹ ਚਾਵਲਾਂ ਦਾ ਪਾਊਡਰ ਸੀ, ਇਸ ਕਿੰਨਾ ਗਿੱਲਾ ਹੋ ਗਿਆ। ਤੇ ਇਸ ਤਰੀਕੇ ਵੇਖੋ ਕਿ ਜਦ ਆਪਾਂ ਇਹਨੂੰ ਮੁੱਠੀ ਦੇ ਵਿੱਚ ਲੈਂਦੇ ਹਾਂ ਤੇ ਇਸ ਦਾ ਇੱਕ ਲੱਡੂ ਬਣਨਾ ਸ਼ੁਰੂ ਹੋ ਗਿਆ। ਬਸ ਇਸੇ ਤਰੀਕੇ ਆਪਾਂ ਨੂੰ ਇਹ ਵਾਲਾ ਡੋ ਚਾਹੀਦਾ। ਤੇ ਇਸ ਦੀਆਂ ਹੁਣ ਆਪਾਂ ਪਿੰਨੀਆਂ ਵੱਟ ਕੇ ਤਿਆਰ ਕਰ ਲਾਂਗੇ। ਮੈਨੂੰ ਥੋੜ੍ਹਾ ਜਿਹਾ ਮਿੱਠਾ ਘੱਟ ਲੱਗਿਆ ਸੀ ਤੇ ਅੱਧੀ ਕੌਲੀ ਮੈਂ ਮਿੱਠੇ ਦੀ ਇਸ ਦੇ ਵਿੱਚ ਹੋਰ ਪਾ ਲਈ ਏ। ਹੁਣ ਤੁਸੀਂ ਵੇਖੋ ਕਿ ਇਸ ਦੀਆਂ ਜਿਹੜੀਆਂ ਪਿੰਨੀਆਂ ਨੇ ਬਹੁਤ ਵਧੀਆ ਵੱਟੀਆਂ ਜਾਂਦੀਆਂ ਪਈਆਂ ਨੇ ਤੇ ਬਹੁਤ ਹੀ ਸੌਫਟ। ਵੇਖੋ ਮਿੰਟੋ ਮਿੰਟ ਪਿੰਨੀਆਂ ਆਪਣੀਆਂ ਇਹ ਕੱਚੇ ਚਾਵਲਾਂ ਦੀਆਂ ਬਣ ਕੇ ਤਿਆਰ ਹੋ ਗਈਆਂ ਨੇ। ਇਸੇ ਤਰੀਕੇ ਆ ਸਾਰੀਆਂ ਪਿੰਨੀਆਂ ਆਪਾਂ ਵੱਟ ਕੇ ਤਿਆਰ ਕਰ ਲਾਂਗੇ। ਇਹ ਖਾਣ ਨੂੰ ਬਹੁਤ ਹੀ ਸਵਾਦ ਲੱਗਦੀਆਂ ਨੇ, ਬਹੁਤ ਹੀ ਟੇਸਟੀ ਤੇ ਤਸੀਰ ਇਹਨਾਂ ਦੀ ਠੰਡੀ ਹੁੰਦੀ ਹੈ। ਜੇਕਰ ਤੁਸੀਂ ਡਰਾਈ ਫਰੂਟ ਨਹੀਂ ਵੀ ਕੋਈ ਪਾਣਾ ਚਾਹੁੰਦੇ ਹੋ ਨਾ, ਤੁਸੀਂ ਚਿੱਟੇ ਤਿਲ ਇਸ ਦੇ ਵਿੱਚ ਪਾ ਲਓ ਤੇ ਮਿਸ਼ਰੀ ਪਾ ਲਓ, ਜਾਂ ਇਹ ਤੁਸੀਂ ਗੁੜ ਵਾਲੀ ਜਿਹੜੀ ਸ਼ੱਕਰ ਹੁੰਦੀ ਉਹ ਪਾ ਲਓ ਤੇ ਤੁਹਾਨੂੰ ਫਿਰ ਵੀ ਬਹੁਤ ਸਵਾਦ ਲੱਗਣਗੀਆਂ। ਤੇ ਮੱਖਣ ਇਸ ਦੇ ਵਿੱਚ ਲਾਜ਼ਮੀ ਪੈਣਾ, ਮੱਖਣ ਤੋਂ ਬਿਨਾਂ ਨਹੀਂ ਇਸ ਦਾ ਜਿਹੜਾ ਟੇਸਟ ਵਧੀਆ ਨਹੀਂ ਆਉਂਦਾ। ਜੇ ਘਿਓ ਵਿੱਚ ਨਹੀਂ ਸਵਾਦ ਆਏਗਾ, ਮੱਖਣ ਨਾਲ ਹੀ ਇਹ ਪਿੰਨੀਆਂ ਸਵਾਦ ਬਣ ਕੇ ਤਿਆਰ ਹੁੰਦੀਆਂ ਨੇ। ਸਾਰੀਆਂ ਪਿੰਨੀਆਂ ਆਪਾਂ ਵੱਟ ਕੇ ਤਿਆਰ ਕਰ ਲਈਆਂ ਨੇ ਕੱਚੇ ਚਾਵਲਾਂ ਦੀਆਂ, ਠੰਡੀ ਤਸੀਰ ਵਾਲੀਆਂ, ਬਿਨਾਂ ਬਿਨਾਂ ਗੈਸ ਵਾਲੇ ਇਹ ਆਪਣੀਆਂ ਪਿੰਨੀਆਂ ਬਣ ਕੇ ਤਿਆਰ ਹੋ ਗਈਆਂ ਨੇ। ਬਹੁਤ ਹੀ ਸਵਾਦ, ਬਹੁਤ ਹੀ ਸੌਫਟ। ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਂਦੀ ਹਾਂ। ਇਹ ਤੁਸੀਂ ਵੇਖੋ ਕਿੰਨੀਆਂ ਸੌਫਟ ਤੇ ਨਰਮ ਬਣ ਕੇ ਆਪਣੀਆਂ ਪਿੰਨੀਆਂ ਤਿਆਰ ਹੋਈਆਂ ਨੇ ਕੱਚੇ ਚਾਵਲਾਂ ਦੀਆਂ। ਤੁਸੀਂ ਇੱਕ ਹਫਤਾ ਇਸ ਨੂੰ ਫਰਿੱਜ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਬਸ ਇਸ ਗੱਲ ਦਾ ਧਿਆਨ ਰੱਖਿਓ, ਜਿਸ ਵੀ ਬਰਤਨ ਦੇ ਵਿੱਚ ਰੱਖਣੇ ਨੇ ਉਸ ਨੂੰ ਆਪਾਂ ਢੱਕ ਕੇ ਰੱਖਣਾ, ਕੰਟੇਨਰ ਦਾ ਢੱਕਣ ਜਿਹੜਾ ਲਗਾ ਕੇ ਰੱਖਣਾ ਹੈ, ਨਹੀਂ ਤਾਂ ਉੱਪਰੋਂ ਇਹ ਜਿਹੜੀਆਂ ਪਿੰਨੀਆਂ ਸੁੱਕਣਾ ਸ਼ੁਰੂ ਹੋ ਜਾਂਦੀਆਂ ਨੇ ਜੇਕਰ ਆਪਾਂ ਖੁੱਲ੍ਹੇ ਦੇ ਵਿੱਚ ਫਰਿੱਜ ਵਿੱਚ ਇਸ ਤਰੀਕੇ ਰੱਖਾਂਗੇ।
ਕੱਚੇ ਚਾਵਲਾਂ ਦੀਆਂ ਪਿੰਨੀਆਂ ਦੀ ਰੈਸਪੀ ਜੇਕਰ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਆ ਕਰੋ ਜੇਕਰ ਤੁਹਾਨੂੰ ਮੇਰੀ ਰੈਸਪੀ ਥੋੜ੍ਹੀ ਜਿਹੀ ਵੀ ਚੰਗੀ ਲੱਗਦੀ ਏ। ਇਹ ਕੱਚੇ ਚਾਵਲਾਂ ਦੀਆਂ ਪਿੰਨੀਆਂ ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਵੇਖਿਓ, ਫਿਰ ਮੈਨੂੰ ਤੁਸੀਂ ਕਮੈਂਟ ਬਾਕਸ 'ਚ ਲਿਖ ਕੇ ਜ਼ਰੂਰ ਦੱਸਿਓ ਇਸ ਦਾ ਟੇਸਟ ਤੁਹਾਨੂੰ ਕਿਸ ਤਰ੍ਹਾਂ ਲੱਗਿਆ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।